ਪੰਜੇ ਕੇ ਉਤਾੜ ਦੇ ਰਮੇਸ਼ ਕੰਬੋਜ ਸੋਨੂ ਸਰਪੰਚ ਜੀ ਵਧੇ ਵਿਕਾਸ ਕਾਰਜਾਂ ਦੇ ਵੱਲ, ਜਿੱਥੇ ਸਾਰੇ ਸੱਜਣਾਂ ਨਾਲ ਮੀਟਿੰਗ ਕਰਕੇ ਉਹਨਾਂ ਨੇ ਅੱਜ ਕਮਿਊਨਿਟੀ ਹਾਲ ਦਾ ਗੇਟ ਖੋਲ੍ਹਿਆ। ਉੱਥੇ ਪਈ ਗੰਦਗੀ ਨੂੰ ਦੇਖ ਕੇ ਬਹੁਤ ਹੀ ਦੁੱਖ ਜ਼ਾਹਿਰ ਕੀਤਾ ਅਤੇ ਇਸ ਨੂੰ ਸਾਫ਼ ਕਰਾ ਕੇ ਆਉਣ ਵਾਲੇ ਸੀਜ਼ਨ ਵਿੱਚ ਇੱਥੇ ਵਿਆਹ ਸ਼ਾਦੀਆਂ ਅਤੇ ਹੋਰ ਪ੍ਰੋਗਰਾਮਾਂ ਦੇ ਪ੍ਰਬੰਧ ਕਰਨ ਲਈ ਮੋਹਿਤ ਕੁਮਾਰ ਨਰੇਗਾ ਸੈਕਟਰੀ ਨਾਲ ਮਿਲ ਕੇ ਗੱਲਬਾਤ ਕੀਤੀ ਅਤੇ ਪੈਲਸ ਦੀ ਸਫਾਈ, ਕਮਿਊਨਿਟੀ ਹਾਲ ਦੀ ਸਫਾਈ ਅਤੇ ਹੋਰ ਚਰਚਾਵਾਂ ਕੀਤੀਆਂ। ਇੱਥੇ ਗੰਦਗੀ ਨੂੰ ਹਟਾ ਕੇ ਵਧੀਆ ਖੁੱਲ੍ਹਾ ਹਾਲ ਅਤੇ ਟੁੱਟੀਆਂ ਹੋਈਆਂ ਪਾਈਪਾਂ ਦੀ ਜਗ੍ਹਾ ਨਵੀਆਂ ਪਾਈਪਾਂ ਪਾ ਕੇ ਸੜਕਾਂ ਦੇ ਟੁੱਟੀ ਖੱਤੀ ਹਾਲਤ ਨੂੰ ਦੇ ਦੀ ਜਗ੍ਹਾ ਉੱਥੇ ਨਵੀਆਂ ਟਾਈਲਾਂ ਲਗਾ ਕੇ ਆਉਣ ਜਾਣ ਲਈ ਵਧੀਆ ਪ੍ਰਬੰਧ ਕੀਤਾ ਜਾਵੇਗਾ, ਤਾਂ ਜੋ ਪਿੰਡ ਦੇ ਅਤੇ ਆਸ-ਪਾਸ ਦੇ ਮੈਂਬਰ ਆਪਣਾ ਪ੍ਰੋਗਰਾਮ ਇੱਥੇ ਵਧੀਆ ਤਰੀਕੇ ਨਾਲ ਨਿਪਟਾ ਸਕਣ ਜੀ। ਮੈਂ ਨਰਿੰਦਰ ਤਵਨ, N News, ਸੱਚ ਸੱਚ ਜੋ ਤੁਸੀਂ ਜਾਣਨਾ ਚਾਹੁੰਦੇ ਹੋ। ਨਰਿੰਦਰ ਤਵਨ, ਕੈਮਰਾਮੈਨ ਨਾਲ।